Hors Pien Boa Ho filt

परम सत्कार खालसा जी वाहू जी का खालसा वाहेगुरु जी की फतेह ਅੱਜ ਬੰਦੀ ਛੋੜ ਸਤਿਗੁਰੂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾ ਦੇ ਵਿੱਚ ਅਰਦਾਸ ਕਰਕੇ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਕੀਤਾ ਗਿਆ ਸਿੱਖ ਨੌਜਵਾਨ ਸੇਵਾ ਸੁਸਾਇਟੀ ਜਿਸ ਦੇ ਮੁੱਖ ਸੇਵਾਦਾਰ ਭਾਈ ਗੁਰਦੀਪ ਸਿੰਘ ਲੋਹਾਰਾ ਨੂੰ ਚੁਣਿਆ ਗਿਆ ਆ ਅਤੇ ਹੋਰ ਪੰਥਕ ਸਿੰਘਾਂ ਨੂੰ ਇਸ ਜਥੇਬੰਦੀ ਦੀਆਂ ਜਿਹੜੀਆਂ ਸੇਵਾਵਾਂ ਸੌਂਪੀਆਂ ਗਈਆਂ ਆ ਤੇ ਖਾਸ ਕਰਕੇ ਸ਼ਹੀਦ ਭਾਈ ਮਨਜੀਤ ਸਿੰਘ ਖੁਜਾਲਾ ਦੇ ਭੈਣ ਜੀ ਇਹਨਾਂ ਨੂੰ ਆਸ਼ੀਰਵਾਦ ਦੇਣ ਅਸੀਸ ਦੇਣ ਇੱਥੇ ਜਿਹੜਾ ਆ ਉਹ ਪਹੁੰਚੇ ਹੋਏ ਆ ਸੋ ਅਸੀਂ ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਜੋ ਪੰਥ ਅਤੇ ਪੰਜਾਬ ਉੱਤੇ ਲਗਾਤਾਰ ਸਰੀਰਕ ਅਤੇ ਸਿਧਾਂਤਕ ਹਮਲੇ ਹੋ ਰਹੇ ਆ ਸੋ ਇਹਨਾਂ ਹਮਲਿਆਂ ਦੇ ਟਾਕਰੇ ਵਾਸਤੇ ਸਿੱਖ ਨੌਜਵਾਨਾਂ ਨੂੰ ਹਰ ਸ਼ਹਿਰ ਵਿੱਚ ਹਰ ਪਿੰਡ ਵਿੱਚ ਲਾਮਬੰਦ ਹੋਣਾ ਚਾਹੀਦਾ ਆ ਅੱਜ ਸਾਡਾ ਗੁਰੂ ਸਾਡਾ ਇਸ਼ਟ ਵੀ ਸੁਰੱਖਿਅਤ ਨਹੀਂ ਆ ਸਾਂਤਾਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਲਗਾਤਾਰ ਬੇਅਦਬੀਆਂ ਹੋ ਰਹੀਆਂ ਆ ਸਰਕਾਰਾਂ ਕਈ ਬਦਲ ਚੁੱਕੀਆਂ ਆ ਬਾਦੋਂ ਤੋਂ ਕੈਪਟਨ ਕੈਪਟਨ ਤੋਂ ਚੰਨੀ ਤੇ ਚੰਨੀ ਤੋਂ ਭਗਵੰਤ ਮਾਨ ਆਇਆ ਲੇਕਿਨ ਜਿਹੜੇ ਲੋਕ ਕਹਿੰਦੇ ਸੀ ਕਿ 24 ਘੰਟਿਆਂ ਦੇ ਵਿੱਚ ਇਨਸਾਫ ਦੇਵਾਂਗੇ ਉਹਨਾਂ ਦੀਆਂ ਸਰਕਾਰਾਂ ਦਾ ਵੀ ਸਾਢੇ ਤਿੰਨ ਸਾਲ ਹੋ ਗਏ ਆ ਪਰ ਬੇਅਦਬੀ ਕਾਂਡ ਦਾ ਜਿਹੜਾ ਇਨਸਾਫ ਆ ਉਹ ਸਿੱਖਾਂ ਨੂੰ ਨਹੀਂ ਮਿਲ ਰਿਹਾ ਜਦੋਂ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਦਾ ਫਿਰ ਸਿੱਖਾਂ ਨੂੰ ਖਾਲਸਾਈ ਪਰੰਪਰਾਵਾਂ ਅਨੁਸਾਰ ਆਪ ਹੀ ਜਿਹੜੇ ਆ ਦੁਸ਼ਮਨਾ ਨੂੰ ਦੁਸ਼ਟਾਂ ਨੂੰ ਜਿਹੜੇ ਸੋਧਦੇ ਆ ਉਹ ਲਾਉਣੇ ਪੈਂਦੇ ਆ ਇਸ ਦੇ ਨਾਲ ਹੀ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਲਗਾਤਾਰ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ ਆ ਸਮੁੱਚੀ ਕੌਮ ਵੱਲੋਂ ਆਵਾਜ਼ ਬੰਦ ਕੀਤੀ ਜਾ ਰਹੀ ਹੈ ਅੱਜ ਸੂਬਾ ਸਰਕਾਰ ਵੱਲੋਂ ਵੀ ਤੇ ਕੇਂਦਰ ਸਰਕਾਰ ਵੱਲੋਂ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜਿਹੜੇ ਆ ਕਰਵਾਏ ਜਾ ਰਹੇ ਆ ਪਰ ਇਹਨਾਂ ਨੂੰ ਯਾਦ ਹੋਣਾ ਚਾਹੀਦਾ ਆ ਕਿ ਤਿੰਨ ਕੇ ਜੰਜੂ ਰਾਖਾ ਪ੍ਰਭਤਾਕਾ ਕਿਨੋ ਵੱਡੋ ਕੱਲੂ ਮਹਸਾਕਾ ਜਿਸ ਨੌਵੇਂ ਪਾਤਸ਼ਾਹੀ ਨੇ ਹਿੰਦੂ ਧਰਮ ਦੀ ਰਾਖੀ ਦੇ ਵਾਸਤੇ ਆਪਣਾ ਸੀਸ ਦਿੱਤਾ ਸ਼ਹਾਦਤ ਦਿੱਤੀ ਤੇ ਇਹਨਾਂ ਲੋਕਾਂ ਨੇ ਨਵੰਬਰ 1984 ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਅਸਥਾਨ ਨੂੰ ਗੁਰਦੁਆਰਾ ਸੀਸਗੰਧ ਸਾਹਿਬ ਨੂੰ ਅੱਗ ਲਗਾ ਦਿੱਤੀ ਸੀ ਤੇ ਅੱਜ ਨੌਵੇਂ ਪਾਤਸ਼ਾਹੀ ਦੇ ਜਿਹੜੇ ਵਾਰਿਸ ਆ ਸਾਡੇ ਬੰਦੀ ਸਿੰਘ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਤੋ ਕੇਂਦਰ ਸਰਕਾਰ ਵੱਲੋਂ ਬ੍ਰਾਹਮਣੀ ਸਰਕਾਰ ਵੱਲੋਂ ਸਿੱਖ ਕੌਮ ਦੇ ਨਾਲ ਇੰਨੀ ਅਕਿਰਤ ਕਰਨ ਦਾ ਕਿਉਂ ਕੀਤੀ ਜਾ ਰਹੀ ਹੈ ਨਵੇਂ ਪਾਤਸ਼ਾਹ ਜੀ ਵੱਲੋਂ ਕੀਤੇ ਆਸਾਨਾਂ ਨੂੰ ਕਿਉਂ ਜਿਹੜਾ ਆ ਉਪਲਾਇਆ ਜਾ ਰਿਹਾ ਆ ਤੋ ਸਾਡੇ ਬੰਦੀ ਸਿੰਘਾਂ ਨੂੰ ਜਿਹੜਾ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਆ ਇਹਦੇ ਨਾਲ ਜਿਹੜਾ ਪੰਜਾਬ ਇੱਕ ਗੁਰੂਆਂ ਸੂਰਬੀਰਾਂ ਤੇ ਸ਼ਹੀਦਾਂ ਦੀ ਧਰਤੀ ਏ ਜਿਸ ਨੂੰ ਸਿੱਖ ਹੋਮਲੈਂਡ ਹੋਣ ਦਾ ਮਾਣ ਵੀ ਪ੍ਰਾਪਤ ਆ ਪਰ ਬੜੀ ਸਾਜ਼ਿਸ਼ ਤਹਿਤ ਸਾਡੀ ਪੰਜਾਬ ਦੀ ਧਰਤੀ ਨੂੰ ਇੱਕ ਅਸ਼ਲੀਲਤਾ ਦਾ ਜਿਹੜਾ ਅੱਡਾ ਆ ਬਣਾਇਆ ਜਾ ਰਿਹਾ ਆ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਜੜਤ ਕੇ ਲਿਆ ਜਾ ਰਿਹਾ ਆ ਪਹਿਲਾਂ ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਅੱਜ ਨਸ਼ਿਆਂ ਰਾਹੀਂ ਸਾਡੀ ਜਿਹੜੀ ਨਸਲ ਖੁਸ਼ੀ ਆ ਉਹ ਕੀਤੀ ਜਾ ਰਹੀ ਆ ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਹ ਪਤਿਤ ਪੁਨਾ ਤਿਆਗਣ ਨਸ਼ੇ ਤਿਆਗਣ ਕੇਸਾ ਧਾਰੀ ਹੋਣ ਅਮਲ ਧਾਰੀ ਹੋਣ ਤੇ ਸ਼ਸਤਰ ਧਾਰੀ ਹੋ ਕੇ ਕੌਮ ਦੀਆਂ ਪੰਥ ਦੀਆਂ ਧਰਮ ਦੀਆਂ ਜਿਹੜੀਆਂ ਸੇਵਾਵਾਂ ਆ ਉਹਦੇ ਲਈ ਲਾਮਬੰਦੀ ਕਰਨ ਤੇ ਪਿਛਲੇ ਸਮੇਂ ਦੇ ਵਿੱਚ ਵੇਖਿਆ ਕਿ ਹਾਰੇ ਆਏ ਆ ਪੰਜਾਬ ਦੇ ਵਿੱਚ ਇਹ ਹਾਰੇ ਕੁਦਰਤੀ ਨਹੀਂ ਸਨ ਸਰਕਾਰਾਂ ਦੇ ਵੱਲੋਂ ਲਿਆਂਦੇ ਗਏ ਸਨ ਤਾਂ ਜੋ ਪੰਜਾਬ ਨੂੰ ਜਿਹੜਾ ਆ ਉਹ ਡੋਬਿਆ ਜਾਵੇ ਤੇ ਪੰਜਾਬ ਨੂੰ ਕਿਸੇ ਸਰਕਾਰ ਨੇ ਨਹੀਂ ਬਚਾਇਆ ਪੰਜਾਬ ਨੂੰ ਸਿੱਖਾਂ ਨੇ ਤੇ ਪੰਜਾਬੀਆਂ ਨੇ ਖੁਦ ਬਚਾਇਆ ਤੇ ਐਨ ਆਰ ਆਈ ਵੀਰਾਂ ਦਾ ਵੱਡਾ ਜਿਹੜਾ ਯੋਗਦਾਨ ਆ ਉਹ ਰਿਹਾ ਆ ਤੇ ਅੱਜ ਜਿਸ ਜਥੇਬੰਦੀ ਦਾ ਅਸੀਂ ਆਗਾਜ਼ ਕੀਤਾ ਸਿੱਖ ਨੌਜਵਾਨ ਸਿਵਾ ਸੁਸਾਇਟੀ ਜਿਸ ਜਥੇਬੰਦੀ ਨੇ ਵੀ ਹੜ੍ਹਾਂ ਦੌਰਾਨ ਬਹੁਤ ਜ਼ਿਆਦਾ ਜਿਹੜੀਆਂ ਸੇਵਾਵਾਂ ਆ ਉਹਨੇ ਭਾਈਆਂ ਆ ਭਾਈ ਜਗਦੀਪ ਸਿੰਘ ਜੀ ਉਹਨਾਂ ਸੇਵਾਵਾਂ ਬਾਰੇ ਵੀ ਜਿਹੜਾ ਆ ਦੱਸਣਗੇ ਦੇਖੋ ਜਥੇਬੰਦੀ ਦਾ ਮੁੱਖ ਏਜੰਡਾ ਹੋਵੇਗਾ ਕਿ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਅਦਬ ਸਤਕਾਰ ਬਹਾਲ ਕਰਵਾਉਣਾ ਆ ਇਸ ਸਮੇਂ ਪੰਥ ਅਤੇ ਪੰਜਾਬ ਦੇ ਸਾਹਮਣੇ ਬੜੇ ਮੁੱਦੇ ਆ ਬੜੇ ਮਸਲੇ ਆ ਪਰ ਸਾਡੇ ਸਾਰਿਆਂ ਲਈ ਜਿਹੜਾ ਸਭ ਤੋਂ ਅਹਿਮ ਗੱਲ ਆ ਉਹ ਆ ਗੁਰੂ ਸਾਹਿਬ ਜੀ ਦਾ ਸਤਕਾਰ ਬਹਾਲ ਕਰਵਾਉਣਾ ਤੋਂ ਉਹਦੇ ਲਈ ਅਸੀਂ ਜਿਹੜਾ ਆ ਯਤਨਸ਼ੀਲ ਹੋਵਾਂਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜਾ ਆਵਾਜ਼ ਬਦੰਦ ਕਰਾਂਗੇ ਨੌਜਵਾਨਾਂ ਨੂੰ ਨਸ਼ਿਆਂ ਦੇ ਜਿਹੜੇ ਦਲਦਲ ਦੇ ਵਿੱਚੋਂ ਕੱਢਣ ਦਾ ਜਿਹੜਾ ਯਤਨ ਆ ਉਹ ਕਰਾਂਗੇ ਤੇ ਜਿਹੜੇ ਪਰਿਵਾਰ ਹੜ੍ਹ ਪ੍ਰਭਾਵਿਤ ਹੋਏ ਆ ਤੋਂ ਉਹਨਾਂ ਪਰਿਵਾਰਾਂ ਦੀ ਮਦਦ ਦੇ ਵਾਸਤੇ ਇਹ ਜਿਹੜੀ ਜਥੇਬੰਦੀ ਆ ਕਾਫੀ ਵੱਡਾ ਜਿਹੜਾ ਯੋਗਦਾਨ ਪਾ ਰਹੀ ਆ ਤੇ ਹੋਰ ਵੀ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਸਾਂਭਿਆ ਜਾਏਗਾ ਇਹਦੇ ਨਾਲ ਹੀ ਜੋ ਇਸ ਧਰਤੀ ਦੇ ਉੱਤੇ ਸੰਘਰਸ਼ ਚੱਲਿਆ ਸੀ ਜੂਨ 1984 ਦੇ ਘੱਲੂ ਘਾਰੇ ਤੋਂ ਬਾਅਦ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ ਸੋਚ ਵਿਚਾਰਧਾਰਾ ਨਿਸ਼ਾਨੇ ਅਤੇ ਸੰਘਰਸ਼ ਨੂੰ ਜਿਹੜਾ ਆ ਅੱਗੇ ਵਧਾਵਾਂਗੇ ਅਤੇ ਆਪਣੇ ਸ਼ਹੀਦਾਂ ਦਾ ਜਿਹੜਾ ਸੁਪਨਾ ਸাকার ਆ ਉਹ ਜ਼ਰੂਰ ਕਰਾਂਗੇ ਸਾਡੀ ਪੰਜਾਬ ਦੀ ਧਰਤੀ ਪੂਰੇ ਪਰਿਵਾਰਕ ਸੰਸਥਾ ਨੂੰ ਕੀਤਾ ਜਾਇਜ਼ ਜੇ ਲਾਇਕ ਖਾਇ। ਦੇਖੋ ਇਹ ਸੰਸਥਾ ਨੇ ਪਹਿਲਾਂ ਵੀ ਇਹ ਜਿਹੜਾ ਰੋਲ ਆ ਅਦਾ ਕੀਤਾ ਆ ਕਿਉਂਕਿ ਜੋ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਆ ਕੁਝ ਅਖੌਤੀ ਈਸਾਈ ਡੇਰੇਦਾਰਾਂ ਵੱਲੋਂ ਉਹ ਬਹੁਤ ਸਾਰੇ ਸਿੱਖ ਪਰਿਵਾਰਾਂ ਨੂੰ ਜਾਂ ਪੰਜਾਬੀ ਪਰਿਵਾਰਾਂ ਨੂੰ ਇੱਕ ਲਾਲਤ ਦਿੱਤਾ ਜਾ ਰਿਹਾ ਆ ਉਹਨਾਂ ਦੇ ਵੱਲੋਂ ਲਾਲਤ ਦੇ ਕੇ ਤੇ ਧਰਮ ਪਰਿਵਰਤਨ ਜਿਹੜਾ ਆ ਉਹ ਕਰਵਾਇਆ ਜਾ ਰਿਹਾ ਆ ਲੋਕਾਂ ਨੂੰ ਵਹਿਮਾਂ ਭਰਮਾਂ ਦੀ ਦਸਦਸ ਦੇ ਵਿੱਚ ਜਿਹੜਾ ਆ ਉਹ ਛੁੱਟਿਆ ਜਾ ਰਿਹਾ ਆ ਸੋ ਅਸੀਂ ਗੁਰਮਤ ਦਾ ਹੋਕਾ ਵੀ ਦੇਵਾਂਗੇ ਇਹਦੇ ਨਾਲ ਨਾਲ ਜੋ ਪਰਿਵਾਰਾਂ ਦੀਆਂ ਲੋੜਾਂ ਆ ਉਹਨਾਂ ਨੂੰ ਵੀ ਪੂਰਾ ਕਰਨ ਦਾ ਜਿਹੜਾ ਯਤਨ ਹੈ ਉਹ ਕਰਾਂਗੇ ਕਿਉਂਕਿ ਗੁਰੂ ਸਾਹਿਬ ਜੀ ਨੇ ਤਾਂ ਦਸਵੰਦ ਦੀ ਜਿਹੜੀ ਪ੍ਰਕਿਰਿਆ ਆ ਸਿੱਖ ਕੌਮ ਦੇ ਵਿੱਚ ਸ਼ੁਰੂ ਕੀਤੀ ਹੋਈ ਹੈ ਸੋ ਦਸਵੰਦ ਰਾਹੀਂ ਵੱਧ ਤੋਂ ਵੱਧ ਪਰਿਵਾਰਾਂ ਦੀ ਜਿਹੜੀ ਮਦਦ ਹੈ ਉਹ ਹੋਵੇਗੀ ਸੋ ਇਹਦੇ ਨਾਲ ਨਾਲ ਜਿਹੜੇ ਲੋਕ ਲਗਾਤਾਰ ਇਹ ਸਾਡੇ ਧਰਮ ਉਤੇ ਹਮਲੇ ਕਰ ਰਹੇ ਆ ਸੋ ਉਹਨਾਂ ਲੋਕਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਆਪਣੀਆਂ ਕੋਧੀਆਂ ਹਰਕਤਾਂ ਦਾ ਜਿਹੜਾ ਆਵਾਜ਼ ਆਉਣ ਕਿਉਂਕਿ ਆ ਹੁਣ ਥੋੜੇ ਦਿਨਾਂ ਪਹਿਲਾਂ ਦੀ ਗੱਲ ਆ ਕਿ ਇੱਕ ਹੋਰ ਨਵਾਂ ਮੁੱਦਾ ਸਾਹਮਣੇ ਆਇਆ ਆ ਕਿ ਕੁਝ ਲੋਕ ਹਿੰਦ ਦੀ ਚਾਦਰ ਦੇ ਨਾਂ ਦੇ ਉੱਤੇ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਉੱਤੇ ਜਿਹੜੀ ਫਿਲਮ ਬਣਾ ਰਹੇ ਆ ਸੋ ਉਸ ਫਿਲਮ ਨੂੰ ਵੀ ਅਸੀਂ ਰੋਕਣ ਦਾ ਪੂਰਾ ਯਤਨ ਕਰਾਂਗੇ ਅਸੀਂ ਪਹਿਲਾਂ ਵੀ ਜਿਹੜੇ ਫਿਲਮਾਂ ਬਣਾਉਣ ਵਾਲੇ ਡਾਇਰੈਕਟਰ ਆ ਜਾਂ ਪ੍ਰੋਡਿਊਸਰ ਆ ਉਹਨਾਂ ਨੂੰ ਕਹਿ ਚੁੱਕੇ ਹੋਏ ਆ ਕਿ ਸਾਡੇ ਗੁਰੂ ਸਾਹਿਬਾਨ ਦੇ ਜੀਵਨ ਦੇ ਉੱਤੇ ਕੋਈ ਫਿਲਮ ਨਾ ਬਣਾਈ ਜਾਵੇ ਅਸੀਂ ਆਪਣੇ ਗੁਰੂ ਸਾਹਿਬਾਨ ਦਾ ਕਿਸੇ ਨੂੰ ਵੀ ਅਰਦਾਸ ਨਹੀਂ ਕਰਨ ਦਿਆਂਗੇ ਸਾਡੀ ਲਗਾਤਾਰ ਬੁਰਾਈ ਦਾ ਦਿਖਾਈ ਦੇ ਰਿਹਾ ਪਿਛਲੇ ਦਿਨਾਂ ਦੀ ਦੂਸਰੀ ਵੀ ਨੋਟਿਸ ਆਈ ਖਬਰ ਲਗਾਤਾਰ ਫਿਰ ਵੀ ਬੇਮਾ ਬਣ ਰਹੀਆਂ ਨੇ ਜਿਦੋਂ ਪਾ ਜਾਂਦੀਆਂ ਫਿਰ ਬਾਅਦ ਚ ਰੋਸ ਆ ਜਾਂਦੇ ਹੈ ਇਹਦਾ ਕੀ ਕੰਮ ਹੈ ਦੇਖੋ ਇਹ ਜਿਹੜੀਆਂ ਫਿਲਮਾਂ ਬਣ ਰਹੀਆਂ ਨਾ ਇਹ ਸਿੱਖ ਕੌਮ ਦੇ ਜਿਹੜੇ ਮੂਲ ਸਿਧਾਂਤ ਆ ਉਹਦੇ ਉੱਤੇ ਹਮਲਾ ਕੀਤਾ ਜਾ ਰਿਹਾ ਸਾਡੇ ਗੁਰੂ ਸਾਹਿਬਾਨਾਂ ਦੀ ਰੋਹਾਨੀਅਤ ਦੇ ਉੱਤੇ ਜਿਹੜੀ ਸੱਟ ਮਾਰਨ ਦੇ ਯਤਨ ਹੋ ਰਹੇ ਆ ਹੁਣ ਇਹਨਾਂ ਦੋ ਧਰਮਾਂ ਦੇ ਉੱਤੇ ਰਾਮਾਇਣ ਦੇ ਉੱਤੇ ਜਾਂ ਮਹਾਭਾਰਤ ਦੇ ਉੱਤੇ ਬਹੁਤ ਸਾਰੇ ਨਾਟਕ ਬੰਦੇ ਆ ਫਿਲਮਾਂ ਬੰਦੀਆਂ ਸੀਰੀਅਲ ਬੰਦੇ ਆ ਤੇ ਆਪਾਂ ਦੇਖਦੇ ਆ ਕਿ ਸ੍ਰੀ ਰਾਮਚੰਦਰ ਜੀ ਸ੍ਰੀ ਕ੍ਰਿਸ਼ਨ ਜੀ ਜਾਂ ਸ਼ਿਵਦੀ ਦਾ ਇਵੇਂ ਜਿਹੜਾ ਕਿਰਦਾਰ ਨਿਭਾ ਕੇ ਤੇ ਉਹਨਾਂ ਲੋਕਾਂ ਦੇ ਵੱਲੋਂ ਜਿਹੜਾ ਅਪਮਾਨ ਆ ਉਹ ਕੀਤਾ ਜਾਂਦਾ ਆ ਤੋ ਅਸੀਂ ਨਹੀਂ ਚਾਹੁੰਦੇ ਕਿ ਕੱਲ ਨੂੰ ਕੋਈ ਬੰਦਾ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਅਖਵਾਵੇ ਗੁਰੂ ਗੋਬਿੰਦ ਸਿੰਘ ਅਖਵਾਵੇ ਤੇ ਉਹੀ ਬੰਦਾ ਜਿਹੜਾ ਆ ਉਹ ਚਰਾਬਾ ਵੀ ਪੀਂਦਾ ਹੋਵੇ ਨਸ਼ੇ ਵੀ ਕਰਦਾ ਹੋਵੇ ਭਾਵੇਂ ਚੰਗੇ ਕਿਰਦਾਰ ਦਾ ਵੀ ਹੋਵੇ ਲੇਕਿਨ ਅਸੀਂ ਗੁਰੂ ਸਹਿਬਾਨਾਂ ਦਾ ਕਿਸੇ ਨੂੰ ਵੀ ਜਿਹੜਾ ਕਿਰਦਾਰ ਹੈ ਉਹ ਨਹੀਂ ਕਰਨ ਦੇਵਾਂਗੇ ਸ਼੍ਰੋਮਣੀ ਕਮੇਟੀ ਨੇ ਲੰਬੇ ਸਮੇਂ ਤੋਂ ਮਤਾ ਵੀ ਪਾਸ ਕੀਤਾ ਹੋਇਆ ਆ ਤੇ ਕੱਲ ਵੀ ਜਿਹੜਾ ਮਤਾ ਆ ਉਹ ਪਾਸ ਕੀਤਾ ਪਰ ਜੇਕਰ ਫਿਰ ਵੀ ਕਿਸੇ ਪ੍ਰੋਡਿਊਸਰ ਦੇ ਡਾਇਰੈਕਟਰ ਨੇ ਫਿਲਮ ਚਲਾਉਣ ਦੀ ਕੋਸ਼ਿਸ਼ ਕੀਤੀ ਫਿਰ ਉਹ ਆਪਣੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ ਤੇ ਜੇਕਰ ਕਿਸੇ ਸਿਨੇਮੇ ਵਾਲੇ ਨੇ ਵੀ ਚਲਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਿਨੇਮੇ ਬੰਦਨ ਤੋਂ ਵੀ ਜਿਹੜਾ ਗੁਰੇਜ਼ ਆ ਉਹ ਨਹੀਂ ਕਰਾਂਗੇ ਵਿਰੋਧ ਕਰਾਂਗੇ ਤੇ ਪੂਰਾ ਡੱਟ ਕੇ ਕਰਾਂਗੇ ਕਿਉਂਕਿ ਅਸੀਂ ਆਪਣੇ ਗੁਰੂ ਸਾਹਿਬਾਨਾਂ ਦਾ ਜਿਹੜਾ ਸਤਕਾਰ ਆ ਉਹ ਬਹਾਲ ਕਰਵਾਉਣਾ ਆ ਅਸੀਂ ਆ ਗੁਰੂ ਸਾਹਿਬਾਨਾਂ ਦੇ ਨਾਂ ਦੇ ਉੱਤੇ ਜਿਹੜੀਆਂ ਫਿਲਮਾਂ ਬੰਦ ਰਹੀਆਂ ਗੁਰੂ ਸਾਹਿਬਾਨਾਂ ਦਾ ਕਿਰਦਾਰ ਕਿਸੇ ਨੂੰ ਵੀ ਨਹੀਂ ਕਰਨ ਦੇਵਾਂਗੇ ਨਾਨਕ ਸਾਹਿਬ ਫਕੀਰ ਫਿਲਮ ਦੇ ਨਾਂ ਦੇ ਉੱਤੇ ਦੇਖੋ ਗੁਰੂ ਨਾਨਕ ਸਾਹਿਬ ਜੀ ਜਾਂ ਬੇਬੇ ਨਾਨਕੀ ਜੀ ਜਾਂ ਭਾਈ ਮਰਦਾਨਾ ਜੀ ਦਾ ਕੁਝ ਬੰਦਿਆਂ ਦੇ ਵੱਲੋਂ ਜਿਹੜਾ ਕਿਰਦਾਰ ਆ ਉਹ ਨਿਭਾਇਆ ਗਿਆ ਸੀ ਸੋ ਇਹ ਕੌਮ برداشت ਨਹੀਂ ਕਰੇਗੀ ਉਹ ਵੀ ਫਿਲਮ ਬੰਦ ਕਰਵਾਈ ਸੀ ਮਦਰਹੁੱਡ ਫਿਲਮ ਵੀ ਬੰਦ ਕਰਵਾਈ ਸੀ ਅਤੇ ਹੋਰ ਵੀ ਕਈ ਇਹੋ ਜਿਹੇ ਐਨੀਮੇਸ਼ਨ ਤੇ ਕਾਰਟੂਨ ਫਿਲਮਾਂ ਬੰਦ ਕਰਵਾਈਆਂ ਸੀ ਸੋ ਇਹ ਵੀ ਜਿਹੜੀ ਫਿਲਮ ਆ ਉਹ ਜ਼ਰੂਰ ਅਸੀਂ ਜਿਹੜੀ ਬੰਦ ਆ ਉਹ ਕਰਵਾਵਾਂਗੇ ਜੀ ਕਰ ਸਕੀ ਆਪਣਾ ਨਾਮ ਦੱਸ ਪਿਆ ਸ਼੍ਰੀ ਅਕਾਲ ਸਰਸਾਈ ਫਿਲਮ ਜਿੱਥੇ ਬਲਿਦਾਨ ਰਾਤ ਕਰੇ ਜਾ ਰਹੇ ਹੋ ਠੀਕ ਹੈ ਦਾ ਨਾਮ ਜੀ ਗੁਰਦੀਪ ਸਿੰਘ ਲਹਾਰਾ ਜੀ ਲੁਧਿਆਣੇ ਤੋਂ ਜੋ ਕਿ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਲੋਡਾਉਂਦ ਪਰਿਵਾਰਾਂ ਦੀਆਂ ਜਿਹੜੀਆਂ ਸੁਆਵਾਂ ਸੀ ਉਹ ਚਲਉਂਦੀਆਂ ਪਈਆਂ ਅਸੀਂ ਗਾਂ ਵੀ ਜਿਹੜੀਆਂ ਚਲਦੀਆਂ ਰਹਿਣਗੀਆਂ ਜਦ ਤੱਕ ਇਹ ਫਿਲਮ ਦਾ ਆਪਣਾ ਚੱਲਦਾ ਆ ਮੁੱਦਾ ਪਹਿਲਾਂ ਵੀ ਜਿਹੜੀ ਗਿੱਪੀ ਗਰੇਵਲ ਵੱਲੋਂ ਫਿਲਮ ਬਣਾਈ ਗਈ ਸੀ ਉਹਦਾ ਵੀ ਅਸੀਂ ਲੁਧਿਆਣੇ ਦੇ ਵਿੱਚ ਪੂਰੇ ਤੌਰ ਤੇ ਵਿਰੋਧ ਕੀਤਾ ਸੀਗਾ ਤੇ ਜਿਹੜਾ ਜਰਨੈਲ ਸਿੰਘ ਹੈ ਉਹਨਾਂ ਦਾ ਇੱਕ ਮੀਆਂ ਜਿਹੜਾ ਉਹਨਾਂ ਨੇ ਵੀ ਉਹਨੂੰ ਫੋਨ ਕਰਕੇ ਪੈਸੇ ਦਾ ਵੀ ਲਾਲਚ ਦਿੱਤਾ ਸੀਗਾ ਤੇ ਹੁਣ ਵੀ ਉਹਨਾਂ ਦੇ ਵੱਲੋਂ ਪੈਸੇ ਦਾ ਲਾਲਚ ਜਿਹੜਾ ਆ ਰਿਹਾ ਵਾ ਜਿਹੜੀ ਹੁਣ ਫਿਰ ਫਿਲਮ ਜਿਹੜੀ ਆ ਰਹੀ ਹੈ ਉਹਨਾਂ ਵੱਲੋਂ ਤਿਆਰ ਕੀਤੀਆਂ 10 ਫਿਲਮਾਂ ਜਿਹੜੀ ਕਹਿ ਰਹੇ ਕਿ ਸਾਡੇ ਵੱਲੋਂ ਤਿਆਰ ਕੀਤੀਆਂ ਗਈਆਂ ਹੋਈਆਂ ਸਾਡੇ ਪੈਸੇ ਲੱਗ ਚੁੱਕੇ ਹੋਇਆ ਸਾਰਿਆਂ ਨੇ ਪਹਿਲਾਂ ਸੋਸ਼ਲ ਮੀਡੀਆ ਤੇ ਵੀ ਸੁਣਿਆ ਹੀ ਆ ਕਿ ਪੈਸੇ ਦਾ ਲਾਲਚ ਦੇ ਦੇ ਕੇ ਜਿਹੜੀਆਂ ਉਹਨਾਂ ਦੀਆਂ ਸਾਾਸ ਦਿੱਤਾ ਜਾ ਰਿਹਾ ਵਾ ਤੇ ਅੱਗੇ ਕੀ ਦਿੱਥੇ ਬੰਦੀ ਦਾ ਆਗਾਜ਼ ਕੀਤਾ ਗਿਆ ਤੇ ਤੀਜਾ ਕੀ ਹੋਵੇਗਾ ਜੀ ਟੀਚਰ ਸਾਹਿਬ ਤਾਂ ਬੰਨ੍ਹ ਕਿਉਂ ਪੈ ਗਈ ਕਿਉਂਕਿ ਅੱਗੇ ਵੀ ਪੰਜਾਬ ਵਿੱਚ ਅਨੇਕਾ ਜੱਥੇ ਹੁੰਦੀਆਂ ਤੁਹਾਨੂੰ ਕੀ ਲੋੜ ਹੈ ਕਿ ਅੱਜ ਅਸੀਂ ਕਿਉਂ ਕਰੀਏ ਸਾਡਾ ਤਾਂ ਪਹਿਲਾ ਟੀਚਾ ਦੇ ਆਪਣਾ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਅੱਬਿਆਦਵੀਆਂ ਹੋ ਰਹੀਆਂ ਨੇ ਉਹਨਾਂ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਠੀਕ ਹੈ ਜੀ ਬਾਕੀ ਪੰਥਕਾ ਮਸਲੇ ਜਿਹੜੇ ਹੋਣਗੇ ਉਹਨਾਂ ਦੇ ਨਾਲ ਅਸੀਂ ਜਿਹੜਾ ਵੀ ਮੁੱਦਾ ਚੱਲੂਗਾ ਉਥੇ ਆਹ ਦਾ ਨਾਲ ਜਰੂਰ ਮਾਰਾਂਗੇ ਚਾਹੇ ਉਹ ਸਿੱਖ ਪਰੰਪਰਾ ਦਾ ਹੋਵੇ ਚਾਹੇ ਹਿੰਦੀ ਦਾ ਚਾਹੇ ਹਿੰਦੂ ਜਨਮ ਦਾ ਔਰ ਸਹੀ ਪਰੰਪਰਾ ਦਾ ਬਹੁਤ ਵੱਡਾ ਇਸ਼ੂ ਆ ਰਿਹਾ ਹੈ ਕਿ ਪਿੰਡਾਂ ਚ ਜਾ ਕੇ ਕਿਹੜੇ ਕਿਹੜੇ ਐਸਸੀਪੀ ਜਾ ਰਹੇ ਨੇ ਜੀ ਜੀ ਉਹ ਟਾਰਗੇਟ ਕਰਕੇ ਥੋੜਾ ਲਾਲਚ ਦੇ ਕੇ ਦਾ ਧਰਮ ਪਰਚਾਰ ਕਰਦੇ ਸਾਡੇ ਵੱਲੋਂ ਕੋਈ ਰਸਾ ਕੀਤਾ ਕਿਤੇ ਇਹ ਦਾ ਧਰਮ ਪਰਚਾਰ ਕੀਤਾ ਜਾਵੇ ਜਹਾਰੇ ਪਿੰਡਾਂ ਅਸੀਂ ਥੋੜੇ ਸਮੇਂ ਤੱਕ ਬੁਢਾਣੇ ਦੇ ਵਿੱਚ ਇੱਕ ਗੁਰਮਤ ਵਿਦਿਆਲਾ ਸ਼ੁਰੂ ਕਰਨ ਲੱਗੇ ਆ ਅਸੀਂ ਕੋਸ਼ਿਸ਼ ਰੱਖਾਂਗੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕੀਤਾ ਜਾਵੇ ਸਾਡੇ ਵੱਲੋਂ ਆਪਣਾ ਵੀਰ ਦਮਦਿਤ ਸਾਹਦੋਂ ਜੀ ਜੀ ਸਿੰਘ ਜੀ ਤੇ ਸਹੀ ਸਾਰੇ ਵੀ ਰਾਣੇ ਸਲਾਹ ਕੀਤੀ ਹੈ ਕਿ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਗਨਮਤਾ ਦਾ ਪ੍ਰਚਾਰ ਸੂਈ ਕਰਾਂਗੇ ਜੋ ਕਿ ਨੌਜਵਾਨ ਪੀੜੀ ਜਿਹੜੀ ਆਪਣੀ ਸ਼ੁਰੂਤ ਤੇ ਚੱਲਦੀ ਆ ਰਹੀ ਹੈ ਉਹਨਾਂ ਨੂੰ ਆਪਾਂ ਸੰਭਾਂਗੇ ਨਸ਼ਿਆਂ ਤੋਂ ਗਰੇਜ ਕਰਾਵਾਂਗੇ ਤਾਂ ਜੋ ਨਸ਼ਿਆਂ ਵੱਲ ਨਾ ਜਾਵੇ ਦੇਖਦੇ ਹੀ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਜਿਹੜੀ ਮਾਰ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜੇ ਆਪਾਂ ਸ਼ੁਰੂ ਤੋਂ ਹੀ ਨੌਜਵਾਨ ਪੀੜੀ ਨੂੰ ਸਾਹਮਣੇ ਪਾ ਜਾਵੇ ਨਸ਼ਿਆਂ ਵੱਲ ਨਾ ਜਾਣ ਦਿੱਤਾ ਜਾਵੇ ਇਸ ਕਰਕੇ ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਜਿਹੜਾ ਪ੍ਰਚਾਰ ਆ ਉਹ ਪੂਰੇ ਤੌਰ ਤੇ ਆਪਾਂ ਕਰਾਂਗੇ ਜੀ ਜੀ ਦਾਸ ਦਾ ਨਾਮ ਜੀ ਜਗਜੀਤ ਸਿੰਘ ਦਾ ਉਹ ਬਿੱਟਸਾਲ ਜੋ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਉਹਨਾਂ ਦੇ ਨਾਲ ਜੋ ਜਿੱਥੇ ਵੀ ਇਹ ਹੁਕਮ ਲਾਉਂਦੇ ਨੇ ਉੱਥੇ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕਰਕੇ ਜਿੱਥੋਂ ਸਤਗੁਰਾਂ ਨੇ ਜਿੱਥੋਂ ਤੱਕ ਸਾਨੂੰ ਬਲ ਬਖਸ਼ਿਆ ਹੈ ਉੱਥੇ ਅਸੀਂ ਪਹੁੰਚੀਦਾ ਹੈ ਸੋ ਇਹ ਜੋ ਜੱਸੀ ਬੰਦੀ ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣਾ ਪੰਜਾਬ ਵੱਲੋਂ ਇਹ ਜੋ ਪੰਥਕ ਮੁੱਦਿਆਂ ਦੇ ਅਤੇ ਰਾਜਨੀਤਿਕ ਸੰਧਾਨਤਕ ਅਤੇ ਪੰਥਕ ਮੁੱਦਿਆਂ ਤੇ ਜੋ ਸਾਥ ਸੰਗਤ ਜੀ ਸਾਰੇ ਜਿਹੜੇ ਕਾਰਜ ਹੋਇਆ ਕਰਨਗੇ ਅਤੇ ਇਸ ਜਥੇਬੰਦੀ ਦਾ ਮੁੱਖ ਮੰਤਵ ਇਹੀ ਹੋਵੇਗਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜੋ ਬੇਅਦਬੀਆਂ ਹੁੰਦੀਆਂ ਨੇ ਅਤੇ ਹੋਰ ਜਿਹੜੇ ਪੰਥਕ ਮੁੱਦੇ ਹੁੰਦੇ ਨੇ ਅਤੇ ਹੋਰ ਲੋੜਵੰਦ ਪਰਿਵਾਰ ਇਤਿਹਾਦਕ ਸਾਰੇ ਹੀ ਮੁੱਦੇ ਜਿਹੜੇ ਨੇ ਉਹਨਾਂ ਦੇ ਖਿਲਾਫ ਅਸੀਂ ਡਟ ਕੇ ਜੋ ਵਿਰੋਧ ਵੀ ਕਰਾਂਗੇ ਅਤੇ ਉਹਨਾਂ ਦੇ ਨਾਲ ਲੋੜਵੰਦ ਪਰਿਵਾਰਾਂ ਦੇ ਨਾਲ ਸਾਥ ਵੀ ਦੇਵਾਂਗੇ ਅਤੇ ਇਸ ਜੋ ਜਥੇਬੰਦੀ ਨੇ ਜੋ 사త్సੰਗ ਦੀ ਜੀ ਹੜ ਪੀੜਤਾ ਦੇ ਵਿੱਚ ਵੀ अनेका ਹੀ ਪਰਿਵਾਰਾਂ ਦੀ ਜੋ ਮਦਦ ਵੀ ਕੀਤੀ ਹੈ ਜੋ ਪਹਿਲੀ ਜੋ ਸੰਸਾ ਚੱਲ ਰਹੀ ਸੀ ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ ਉਸ ਕਮੇਟੀ ਦੇ ਵਿੱਚ ਵੀ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਅਤੇ ਉਹਨਾਂ ਦੇ ਸਾਥੀਆਂ ਨੇ ਬਹੁਤ अनेका ਹੀ ਸੇਵਾਵਾਂ ਨਿਭਾਈਆਂ ਨੇ ਅਤੇ ਜੋ ਲੁਧਿਆਣੇ ਦੇ ਵਿੱਚ ਜਿੱਥੇ ਵੀ ਆਪ ਜੀ ਜਾ ਕਰਕੇ ਪੁੱਛ ਸਕਦੇ ਹੋ ਜੀ ਅਤੇ ਹੋਰ अनेका ਸੇਵਾਵਾਂ ਇਸ ਜਥੇਬੰਦੀ ਦੇ ਵੱਲੋਂ ਚਲਦੀਆਂ ਆ ਰਹੀਆਂ ਨੇ ਅੱਗੇ ਵੀ ਚਲਦੀਆਂ ਰਹਿਣਗੀਆਂ ਅਤੇ ਹੋਰ ਜਿਹੜੀਆਂ ਪੰਥਕ ਸੇਵਾਵਾਂ ਜਿਵੇਂ ਭਾਈ ਸਾਹਿਬ ਕਿਨੇ ਦੱਸਿਆ ਕਿ ਗੁਰਮਤਿ ਵਿਦਿਆਲਾ ਵੀ ਜੋ ਲੁਧਿਆਣੇ ਦੇ ਵਿੱਚ ਆਰੰਭ ਕੀਤਾ ਜਾਵੇਗਾ ਅਤੇ ਜਿਸ ਵਿੱਚ ਲੋੜਵੰਦ ਬੱਚਿਆਂ ਨੂੰ ਦੁਗਰ ਬਾਣੀ ਸਿਖਲਾਈ ਕੀਰਤਨ ਸਿਖਲਾਈ ਗੱਤਕਾ ਸਿਖਲਾਈ ਹੋਰ अनेका ਸਿਖਲਾਈਆਂ ਦਿੱਤੀਆਂ ਜਾਣਗੀਆਂ ਬਿਲਕੁਲ ਮੁਫਤ ਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਅਤੇ ਹੋਰ ਲੋੜਵੰਦ ਪਰਿਵਾਰਾਂ ਦੇ ਜਿਵੇਂ ਇਲਾਜ ਦੇ ਲਈ ਅਤੇ ਪਰਿਵਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜੋ مالی ਸਹਾਇਤਾ ਹੋਵੇ ਇਤਿਆਦਿਕ ਸਾਰੀਆਂ ਸਹਾਇਤਾ ਇਸ ਜਥੇਬੰਦੀ ਦੇ ਵੱਲੋਂ ਜੋ ਕੀਤੀਆਂ ਜਾਂਦੀਆਂ ਹਨ ਠੀਕ ਹੈ